ਕੱਲ ਸਵੇਰੇ ਪੰਜਾਬ ਦੇ ਮਸ਼ਹੂਰ ਗਾਇਕ Rajvir Jawanda ਦਾ ਭਿਆਨਕ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਕਿ ਉਹਦੇ ਗੰਭੀਰ ਸੱਟਾਂ ਲੱਗੀਆਂ ਨੇ, ਸਿਰ ਦੇ ਵਿੱਚ ਸੱਟਾਂ ਲੱਗੀਆਂ ਨੇ, ਰੀੜ੍ਹ ਦੇ ਉੱਤੇ ਸੱਟ ਲੱਗੀ ਹੈ। ਹੁਣ ਫੋਰਟਿਸ ਹਸਪੀਟਲ ਦੇ ਵਿੱਚ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਤਾਂ ਇਸ ਨੂੰ ਲੈ ਕੇ ਅਸੀਂ ਉਸੇ ਜਗ੍ਹਾ ਪਹੁੰਚੇ ਹੋਏ ਹਾਂ ਜਿਸ ਜਗ੍ਹਾ ਦੇ ਉੱਤੇ ਉਹ ਐਕਸੀਡੈਂਟ ਹੋਇਆ। ਪੂਰੀ ਕਹਾਣੀ ਦੱਸਾਂਗੇ, ਕਿਸ ਪਾਸੇ ਤੋਂ Rajvir Jawanda ਆ ਰਿਹਾ ਸੀ, ਕਿਸ ਪਾਸੇ ਜਾ ਰਿਹਾ ਸੀ, ਦੂਜੇ ਪਾਸੇ ਕਿਵੇਂ ਪੂਰੀ ਪੋਜੀਸ਼ਨ ਕੀ ਸੀ। ਤਾਂ ਦੱਸ ਦਿੰਦੇ ਹਾਂ, ਇਸ ਵੇਲੇ ਅਸੀਂ ਖੜ੍ਹੇ ਹਾਂ ਪੰਜੌਰ ਨਾਲਾਗੜ੍ਹ ਰੋਡ ਹੈ। ਇਹ ਪੰਜੌਰ ਦਾ ਉਹ ਰੋਡ ਹੈ ਜਿੱਥੇ ਕਿ ਮਾਨਕਪੁਰ ਜਿਹੜਾ ਰੇਲਵੇ ਲਾਈਨ ਹੈ, ਉਸ ਦੇ ਨਜ਼ਦੀਕ, ਫਲਾਈਓਵਰ ਦੇ ਨਜ਼ਦੀਕ ਇਹ ਐਕਸੀਡੈਂਟ ਹੋਇਆ। ਕਈ ਲੋਕਾਂ ਵੱਲੋਂ ਖਬਰਾਂ ਦੇ ਵਿੱਚ ਚਲਾਇਆ ਗਿਆ ਕਿ ਹਿਮਾਚਲ ਦੇ ਵਿੱਚ ਹੋਇਆ, ਬੱਦੀ ਦੇ ਵਿੱਚ ਹੋਇਆ, ਪਰ ਅਸਲ ਦੇ ਵਿੱਚ ਇਹ ਪੰਜੌਰ ਨਾਲਾਗੜ੍ਹ ਰੋਡ ਦੇ ਉੱਤੇ ਹੈ, ਹਰਿਆਣੇ ਦੇ ਵਿੱਚ ਪੈਂਦਾ ਹੈ। ਤਾਂ ਇਸ ਨੂੰ ਲੈ ਕੇ ਮੌਕੇ ਤੇ ਉਹ ਚਸ਼ਮਦੀਦ ਗਵਾਹ ਹੈ ਜਿਸ ਦੀ ਬਾਈਕ Rajvir Jawanda ਦੇ ਪਿੱਛੇ ਸੀ। ਤਾਂ ਕਿੰਨੀ ਕੁ ਸਪੀਡ ਸੀ Rajvir Jawanda ਦੇ ਮੋਟਰਸਾਈਕਲ ਦੀ, ਜਾਂ ਫਿਰ ਅੱਗੇ ਗੱਡੀ ਜਿਹੜੀ ਬਲੈਰੋ ਦੱਸੀ ਜਾ ਰਹੀ ਹੈ ਉਹਦੀ ਸਪੀਡ ਕਿੰਨੀ ਸੀ, ਸਾਂਢ ਜਿਹੜੇ ਲੜ ਰਹੇ ਸੀ ਤਾਂ ਉਹਨਾਂ ਦੇ ਕਾਰਨ ਕਿਵੇਂ ਐਕਸੀਡੈਂਟ ਹੋਇਆ। ਤਾਂ ਗੱਲਬਾਤ ਕਰਨ ਲਈ ਸਾਡੇ ਨਾਲ ਸਿਧਾਰਥ ਸਾਡੇ ਨਾਲ ਹੈ। ਇਹਨਾਂ ਨੇ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਪਾਈ ਸੀ, ਲਗਾਤਾਰ ਚੈਨਲ ਤੇ ਚੱਲ ਰਹੀ ਹੈ। ਸਿਧਾਰਥ ਨਾਲ ਸੀ, ਬੈਕ ਸਾਈਡ ਤੇ ਇਹਨਾਂ ਦਾ ਮੋਟਰਸਾਈਕਲ ਦੀ ਬੱਦੀ ਸਾਈਡ ਜਾ ਰਿਹਾ ਸੀ। ਸਿਧਾਰਥ, ਵੀਡੀਓ ਵਾਇਰਲ ਹੋਈ ਤੁਹਾਡੀ ਕਾਫੀ, ਤਾਂ ਕੀ ਸੀ ਮੌਕੇ ਸਥਿਤੀ, ਕਿੰਨੇ ਵਜੇ ਦੀ ਘਟਨਾ ਹੈ ਤੇ ਕੀ ਸੀ ਪੂਰਾ, ਤੁਸੀਂ ਆਪਣੀ ਅੱਖਾਂ ਦੇ ਨਾਲ ਕੀ ਮੰਜ਼ਰ ਦੇਖਿਆ?
जी, मैं अपना नॉर्मल डेली की तरह अपना घर से अपना ऑफिस को जा रहा था बद्दी साइड को। तो करीब करीब ये 8:40 ਤੋਂ 45 के बीच की बात है। शौरी हॉस्पिटल ਦੇ ਸਾਹਮਣੇ ਮੈਨੂੰ ਮਿਲੇ ਹੈ, ਤਾਂ ਮੈਂ ਇਹਦੇ ਨਾਲ ਨਾਲ ਹੋ ਲਿਆ ਤਾ। ਮੈਂ ਕਿਹਾ ਚਲੋ ਬਾਈਕ ਰਾਈਡਰ, ਮੈਂ ਕਿਹਾ ਚਲੋ ਨਿਕਲ ਜਾਂਦੇ ਆ ਇਹਨਾਂ ਦੇ ਨਾਲ। ਤਾਂ ਬਾਈਕ ਨਾਰਮਲ 40-50 ਦੀ ਸਪੀਡ ਸੀਗੀ, ਕੋਈ ਇੰਨੀ ਤੇਜ਼ ਸੀਗੀ ਨਹੀਂ, ਕਿਉਂਕਿ ਸਵੇਰੇ ਟ੍ਰੈਫਿਕ ਬਹੁਤ ਹੁੰਦਾ ਇਸ ਰੋਡ ਤੇ। ਤਾਂ ਇੱਥੇ ਹੀ ਸਾਹਮਣੇ ਸਾਂਢ ਲੜ ਰਹੇ ਸੀਗੇ, ਤਾਂ ਮੈਨੂੰ ਵੇਖ ਕੇ, ਪਹਿਲੇ ਹੀ ਸਾਂਢਾਂ ਨੂੰ ਵੇਖ ਕੇ ਮੈਂ ਨਾਰਮਲ ਆਪਣੀ ਸਪੀਡ ਕਰ ਲਈ, ਬਾਈਕ ਕੰਟਰੋਲ ਕਰ ਲਈ। ਤਾਂ ਸਾਡੇ ਅੱਗੇ ਬਲੈਰੋ ਜਾ ਰਹੀ ਸੀਗੀ, ਤਾਂ ਉਹਨੇ ਸ਼ਾਇਦ ਸੋਚਿਆ ਵੀ ਮੈਂ ਸਾਈਡ ਤੋਂ ਨਿਕਲ ਦੇਗਾ। ਤਾਂ ਲੇਕਿਨ ਸਾਂਢ ਪਰਲੀ ਸਾਈਡ ਲੜ ਰਹੇ ਥੇ ਉਸ ਟਾਈਮ, ਉਹ ਲੜਦੇ ਲੜਦੇ ਇਸ ਪਾਸੇ ਆ ਗਏ। ਤਾਂ ਉਹਨੇ ਜਿਹੜਾ ਬਲੈਰੋ ਵਾਲਾ ਸੀਗਾ, ਉਹਨੇ ਇੱਕਦਮ ਬ੍ਰੇਕ ਮਾਰੀ, ਤਾਂ ਪਿੱਛੇ ਆਪਣਾ ਰਾਜਵੀਰ ਜੀ ਦਾ ਮੋਟਰਸਾਈਕਲ ਬਲੈਰੋ ਦੇ ਪਿੱਛੇ ਜਾ ਕੇ ਵੱਜਿਆ। ਜਦੋਂ ਉੱਥੇ ਹੀ ਨਾ ਐਟ the spot ਇਹ ਬੇਹੋਸ਼ ਹੋ ਗਏ ਥੇ वहीं पे।
ਅੱਛਾ।
हाँ जी।
ਤੇ ਕਿੰਨੇ ਕੁ ਬਾਈਕ ਸਵਾਰ ਸੀ ਜਿਹੜੇ Rajvir Jawanda ਦੇ?
ਜੀ, ਜਿਸ ਟਾਈਮ पे ਮੇਰੇ ਸਾਥ ਥੇ ਇਹ ਸਿਰਫ ਦੋ ਬਾਈਕ ਸਵਾਰ ਥੇ, ਇੱਕ ਰਾਜਵੀਰ ਜੀ ਸੀਗੇ ਤੇ ਦੂਸਰਾ ਇਹਨਾਂ ਦੇ ਨਾਲ ਸਾਥੀ ਸੀਗਾ। ਬਸ ਇਹ ਸਿਰਫ ਦੋ ਬਾਈਕ ਸੀ।
Rajvir Jawanda ਨੂੰ ਜੋ ਤੁਸੀਂ ਦੇਖਿਆ, ਹੈਲਮਟ ਪਾਇਆ ਹੋਇਆ ਸੀ ਉਹਨਾਂ ਨੇ, ਕਿੰਨੀ ਸਪੀਡ ਸੀ ਮੋਟਰਸਾਈਕਲ ਦੀ, ਇਹ ਵੀ ਕਲੀਅਰ ਕਰ ਦਿਓ। ਕਈ ਲੋਕਾਂ ਵੱਲੋਂ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਕਿ ਬਹੁਤ ਸਪੀਡ ਹੋਣ ਕਾਰਨ ਇਸ ਤਰੀਕੇ ਦਾ ਹਾਦਸਾ ਵਾਪਰਿਆ।
ਜੀ, ਇਹ ਨਾਰਮਲ 50-60 ਦੀ ਸਪੀਡ ਨਾਰਮਲ ਹੈ, ਕਿਉਂਕਿ ਜਿਹੜਾ ਪੰਜਵਾਂ ਗੇਅਰ ਪੈਂਦਾ ਸਾਡੀ ਬਾਈਕਾਂ ਦਾ, ਹੈਵੀ ਬਾਈਕਾਂ ਦਾ, ਸਿਰਫ ਪੰਜਵਾਂ ਗੇਅਰ ਪਾਉਂਦੇ ਹੀ 50 ਦੀ 60 ਤੋਂ ਉੱਪਰ ਹੀ ਹੈ। ਤੇ ਨਾਲ ਦੀ ਨਾਲ ਕੰਟਰੋਲ ਵੀ ਹੋ ਜਾਂਦੀ ਹੈ। ਤੁਹਾਨੂੰ ਪਤਾ ਕਿ ਅੱਜ ਕੱਲ੍ਹ ਲੇਟੈਸਟ ਟੈਕਨੋਲੋਜੀ ਆ ਚੁੱਕੀ ਹੈ ਵੀ ਨਾਲ ਦੀ ਨਾਲ ਬ੍ਰੇਕ ਕੰਟਰੋਲ ਹੋ ਜਾਂਦੀ ਹੈ। ਤਾਂ ਜਿਸ ਤਰ੍ਹਾਂ ਇਹਨੇ ਚੱਲ ਰਹੇ ਸੀਗੇ, ਤਾਂ ਬਿਲਕੁਲ ਪਿੱਛੇ ਖੱਡੇ ਸੀਗੇ, ਲੋਕ ਕਹਿ ਰਹੇ ਵੀ ਸਟੰਟਬਾਜ਼ੀਆਂ ਕਰਦੇ ਆ ਰਹੇ ਆ, ਬਾਈਕ ਟੇਢੀ ਮੇਢੀ ਕਰਦੇ ਆ ਰਹੇ, ਲੇਕਿਨ ਉਹ ਸਿਰਫ ਆਪ, ਮੈਂ ਵੀ ਸੀਗਾ ਨਾਲ, ਮੈਂ ਵੀ ਖੱਡਿਆਂ ਨੂੰ ਬਚਾ ਕੇ ਬਾਈਕ ਟੇਢੀ ਮੇਢੀ ਕਰ ਰਿਹਾ ਸੀਗਾ ਵੀ ਚਲੋ ਖੱਡੇ 'ਚ ਨਾ ਵੱਜੇ ਬਾਈਕ। ਤਾਂ ਉਰੇ ਆ ਕੇ ਜਿੱਦਾਂ ਉਹਨਾਂ ਨੇ ਕੀਤੀ ਹੈ, ਉਹਨਾਂ ਨੇ ਸਾਈਡ ਬਹੁਤ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹ ਨਹੀਂ ਹੋ ਪਾਇਆ, ਸਿੱਧਾ ਜਾ ਕੇ ਗੱਡੀ 'ਚ ਵੱਜੀ ਜੀ ਕਾਫੀ।
ਜਿਹੜੀ ਬਲੈਰੋ ਗੱਡੀ ਹੈ, ਬਲੈਰੋ ਗੱਡੀ ਸਪੀਡ ਕਿੰਨੀ ਕੁ ਸੀ, ਉਹਨੇ ਕਿਵੇਂ ਬ੍ਰੇਕ ਮਾਰੇ, ਇਹ ਵੀ ਥੋੜ੍ਹਾ ਦੱਸ ਦਿਓ। ਤੁਸੀਂ ਤਾਂ ਮੌਕੇ ਸਾਰਾ ਕੁਝ ਦੇਖਿਆ ਹੀ ਹੈ, ਕਿੰਨੀ ਸਪੀਡ ਸੀ?
ਬਲੈਰੋ ਦੀ ਸਪੀਡ ਵੀ ਜੀ 50-60 ਦੀ ਮੁਸ਼ਕਿਲ ਹੋਣੀ, ਕਿਉਂਕਿ ਟ੍ਰੈਫਿਕ ਵਾਲਾ ਰੋਡ ਹੈ ਬਿਲਕੁਲ ਜੀ, ਇੰਨੀ ਸਪੀਡ ਉਰੇ ਨਹੀਂ ਚੱਲ ਸਕਦੀ, ਨਾ ਉਰੇ ਕੋਈ ਸਟੰਟਬਾਜ਼ੀ ਹੋ ਸਕਦੀ ਹੈ। ਲੋਕਲ ਰੋਡ ਹੈ, ਸਵੇਰੇ ਤਾਂ ਇੰਨਾ ਰਸ਼ ਰਹਿੰਦਾ ਕਿਉਂਕਿ ਸਾਰੇ ਕੇ ਸਾਰੇ ਜਿਹੜੇ ਡਿਊਟੀਆਂ ਵਾਲੇ ਇਸੀ ਰੋਡ ਨੂੰ ਨਿਕਲਦੇ ਆ ਬੱਦੀ ਨੂੰ।
ਇਹ ਪੁਰਾਣਾ ਲਿੰਕ ਰੋਡ ਹੈ, ਕਿਉਂਕਿ ਇਸ ਜਗ੍ਹਾ ਉੱਤੇ ਤਾਂ ਮੇਰੇ ਖਿਆਲ ਡਬਲ ਵੀ ਨਹੀਂ ਬਣਿਆ, ਬੰਦਾ ਸਪੀਡ ਵੀ ਨਹੀਂ ਕਰ ਸਕਦਾ ਆਪਣੇ ਮੋਟਰਸਾਈਕਲ ਦੀ।
ਹਾਂਜੀ, ਇਹ ਪੁਰਾਣਾ ਲਿੰਕ ਰੋਡ ਹੈ ਜੀ ਬਿਲਕੁਲ, ਮਤਲਬ ਕਿ ਸਿੰਗਲ ਸਾਈਡ ਚੱਲਦੇ ਆ ਇੱਥੇ ਬੰਦੇ, ਕੋਈ ਇੰਨਾ ਉਹ ਨਹੀਂ ਹੈਗਾ ਵੀ ਜੇ ਖੁੱਲ੍ਹਾ ਵੀ ਆਪਣਾ ਜਿਸ ਤਰ੍ਹਾਂ ਮਰਜ਼ੀ ਜਿੰਨੀ ਮਰਜ਼ੀ ਰੇਸ ਦੇਈ ਜਾਓ, ਇੰਨਾ ਉਹ ਕੰਮ।
ਪਹਿਲਾਂ ਤਾਂ ਕਿਸੇ ਨੇ ਪਛਾਣਿਆ ਵੀ ਨਹੀਂ ਸੀ Rajvir Jawanda ਨੂੰ ਮੇਰੇ ਖਿਆਲ, ਜਦੋਂ ਬਾਈਕ ਤੇ ਗਿਰਦੇ ਨੇ ਕਿ ਇਹ ਇੰਨਾ ਵੱਡਾ ਗਾਇਕ ਹੈ। ਉਸ ਤੋਂ ਬਾਅਦ ਹੀ ਪਤਾ ਲੱਗਿਆ ਜਦੋਂ ਵੀਡੀਓ ਵਾਇਰਲ ਹੋਈਆਂ।
ਹਾਂਜੀ, ਜਿਸ ਟਾਈਮ ਆਪਾਂ ਚੱਕ ਕੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ, ਸਾਨੂੰ ਕੁਝ ਨਹੀਂ ਪਤਾ ਸੀਗਾ ਕੌਣ ਬੰਦਾ ਹੈ, ਕੌਣ ਨਹੀਂ ਬੰਦਾ। ਚਲੋ ਆਪਾਂ ਬਾਈਕ ਰਾਈਡਿੰਗ ਆਪਾਂ ਵੀ ਕਰਦੇ ਹਾਂ, ਤਾਂ ਆਪਾਂ ਮੈਂ ਕਿਹਾ ਚਲੋ ਨੋਰਮਲ ਹੈ ਕਿ ਇੱਕ ਬੰਦੇ ਦੀ ਹੈਲਪ ਕਰਦੇ, ਬੰਦੇ ਦਾ ਨੁਕਸਾਨ ਨਾ ਹੋ। ਸਾਨੂੰ ਇੰਨਾ ਵੀ ਨਹੀਂ ਪਤਾ ਸੀਗਾ ਵੀ ਇੰਨੀ ਚੋਟ ਲੱਗੀ ਹੈ ਉਹਨਾਂ ਦੇ। ਮੈਂ ਕਿਹਾ ਚਲੋ ਨੋਰਮਲ ਬੰਦਾ ਬੇਹੋਸ਼ੀ 'ਚ ਆ, ਹੋਸ਼ 'ਚ ਆ ਜਾਊਗਾ, ਹਸਪੀਟਲ ਲੈ ਚੱਲਦੇ ਆ। ਗੱਡੀ 'ਚ ਉਹਨਾਂ ਨੂੰ ਬਿਠਾਇਆ ਤਾਂ ਲੈ ਗਏ ਉਹਨਾਂ ਨੂੰ ਗੱਡੀ 'ਚ ਪਾ ਕੇ, ਤਾਂ ਉਹਨਾਂ ਦੇ ਨਾਲ ਦਾ ਬੰਦਾ ਸੀਗਾ, ਉਹਨਾਂ ਨੇ ਸਮਾਨ ਸਮੂਨ ਰੱਖ ਕੇ ਉਹਨਾਂ ਕਾ ਸਾਈਡ ਮੇ ਹੋ ਗਏ, ਉਹਨਾਂ ਦੀ ਬਾਈਕ ਖੜੀ ਕਰੀ ਉਹਨਾਂ ਨੇ। ਮਤਲਬ ਕਿ ਉਹ ਵੀ ਜ਼ਿਆਦਾ ਕਾਫੀ ਘਬਰਾ ਗਏ ਸੀਗੇ, ਜਿਹੜਾ ਨਾਲ ਦਾ ਬੰਦਾ ਸੀਗਾ, ਉਹ ਤਾਂ ਬੋਲ ਵੀ ਨਹੀਂ ਹੋ ਰਿਹਾ ਸੀਗਾ ਉਸ ਟਾਈਮ।
ਜਿਹੜੇ ਇਸ ਤਰੀਕੇ ਦੇ ਸਾਂਢ ਨੇ, ਜਿਹਦੇ ਮੈਂ ਘੁੰਮ ਰਿਹਾ, ਸੁਮਿਤ ਦਿਖਾ ਦਿਓ, ਇਸ ਤਰੀਕੇ ਦੇ ਲੜਦੇ ਤੁਹਾਨੂੰ ਦੇਖੇ ਸੀ?
ਆਹੀ ਸੀਗਾ ਜੀ ਇਹ।
ਆਹੀ ਸਾਂਢ ਸੀ?
ਆਹੀ ਸਾਂਢ ਸੀ।
ਆ ਤੁਸੀਂ ਦੇਖੋ ਸੁਮਿਤ, ਆ ਦਿਖਾ ਦਿਓ, ਆਹ ਸਾਂਢ ਸੀ ਜਿਹੜਾ ਉਸ ਸਮੇਂ ਲੜ ਰਿਹਾ ਸੀ ਦੂਜੇ ਸਾਂਢ ਦੇ ਨਾਲ, ਜਿੱਥੇ ਕਿ Rajvir Jawanda ਦੇ ਭਿਆਨਕ ਐਕਸੀਡੈਂਟ ਹੋਇਆ। ਇਹ ਤਸਵੀਰ ਤੁਸੀਂ ਦੇਖ ਲਓ ਕਿ Rajvir Jawanda ਜਦੋਂ ਐਕਸੀਡੈਂਟ ਦੀ ਲਪੇਟ ਦੇ ਵਿੱਚ ਆਇਆ ਤਾਂ ਆਹੀ ਸਾਂਢ ਲੜਦੇ ਸੀ। ਮੌਕੇ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਤਾਂ ਕਾਫੀ ਜਿਹੜੀ ਸੱਟਾਂ ਲੱਗੀਆਂ ਨੇ ਗੰਭੀਰ, ਤਾਂ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ Rajvir Jawanda. ਤਾਂ ਲਗਾਤਾਰ ਉਹਨਾਂ ਦੇ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਪਰ ਤੁਸੀਂ ਦੇਖੋ ਕਿ ਇੱਕ ਸਾਂਢਾਂ ਦੀ ਲੜਾਈ ਦੇ ਪਿੱਛੇ ਇੱਕ ਪੰਜਾਬੀ ਨੌਜਵਾਨ ਗਾਇਕ ਜਿਹੜਾ ਗੰਭੀਰ ਜ਼ਖਮੀ ਹੋ ਗਿਆ। ਪੂਰੇ ਪੰਜਾਬ ਭਰ ਤੋਂ ਉਹਨਾਂ ਲਈ ਅਰਦਾਸਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸ ਨੂੰ ਲੈ ਕੇ ਸਿਧਾਰਥ, ਇਹੀ ਸਾਂਢ ਜਿਹੜੇ ਲਗਾਤਾਰ ਇਸ ਜਗ੍ਹਾ ਉੱਤੇ ਘੁੰਮਦੇ ਰਹਿੰਦੇ ਨੇ ਰੋਡਾਂ ਦੇ ਉੱਤੇ?
ਜੀ, ਇਹ ਡੇਲੀ ਦਾ ਕੰਮ ਹੈ ਇਹਨਾਂ ਦਾ ਸਾਂਢਾਂ ਦਾ, ਡੇਲੀ ਉਰੇ ਲੜਾਈ ਹੁੰਦੀ ਹੈ। ਤੇ ਖੱਡੇ ਇੰਨੇ ਨੇ ਬਈ ਬਾਈਕ ਚਲਾਉਣਾ ਤਾਂ ਇੱਧਰ ਦੁੱਭਰ ਹੋਇਆ ਵਾ ਬਿਲਕੁਲ ਹੀ। ਤੇ ਡੇਲੀ ਸ਼ਾਮ ਦਾ ਟਾਈਮ ਹੈ, ਸ਼ਾਮ ਨੂੰ ਤੁਸੀਂ ਵੇਖ ਲਿਓ, ਡੇਲੀ ਖੜੇ ਹੋਣਗੇ ਇਸ ਰੋਡ ਤੇ ਦੋ ਸਾਂਢ। ਜੇ ਜਿੱਥੇ ਦੋ ਸਾਂਢ ਹੋ ਗਏ, ਉੱਥੇ ਲੜਾਈ ਵੱਜਣੀ ਸ਼ੁਰੂ ਹੋ ਜਾਏਗੀ ਇਹਨਾਂ ਦੀ।
ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਕੋਈ ਇਹਨਾਂ ਨੂੰ ਕਿਸੇ ਪਾਸੇ, ਕੋਈ ਗਊਸ਼ਾਲਾ 'ਚ ਜਾਂ ਕਿਸੇ ਪਾਸੇ?
ਨਹੀਂ ਜੀ, ਐਸਾ ਕੁਛ ਨਹੀਂ ਹੈ। ਦੇਖੋ, ਮੈਂ ਤੁਹਾਨੂੰ ਦੱਸਾਂ, ਉਰੇ ਇੰਨੇ ਹੈ ਨਹੀਂ ਜਾਨਵਰ, ਲੇਕਿਨ ਹਿਮਾਚਲ ਤੋਂ ਜਿਹੜੇ ਲੋਕ ਲੈ ਕੇ ਆਉਂਦੇ ਆ, ਉਰੇ ਗੱਡੀਆਂ 'ਚ ਪਾ ਕੇ ਛੋੜ ਜਾਂਦੇ ਬਾਰਡਰ ਤੇ। ਜਿਹੜੇ ਹਿਮਾਚਲ ਦੇ ਬੰਦੇ ਆਉਂਦੇ ਨਾ, अब कालका में इतनी गाय है ना, इतनी आवारा गाय है, क्योंकि वो इसके लिए है क्योंकि ਹਿਮਾਚਲ ਕੇ ਜਿਹੜੇ ਲੋਕ ਨਹੀਂ ਪਾਲਦੇ ਨਾ ਆਪਣੇ ਪਾਲਤੂ ਪਸ਼ੂ ਨੂੰ, ਇੱਧਰ ਬਾਰਡਰ ਤੇ ਛੋੜ ਜਾਂਦੇ ਰਾਤ ਨੂੰ ਗੱਡੀਆਂ 'ਚ ਪਾ ਪਾ ਕੇ।
ਤਾਂ ਜਦੋਂ ਤੁਹਾਨੂੰ ਹੁਣ ਵੀਡੀਓ ਵੇਖੀਆਂ ਤੁਸੀਂ ਕਿਹੜੇ ਹਾਲਾਤ ਦੇ ਵਿੱਚ ਸੀ ਕਿ ਕਾਫੀ ਲੇਟ ਹੋ ਗਿਆ ਫੋਰਟਿਸ ਹਸਪੀਟਲ ਤੱਕ ਜਾਣ ਵਾਸਤੇ Rajvir Jawanda, ਕਿ ਅਗਰ ਸਮੇਂ ਸਿਰ ਚਲੇ ਜਾਂਦੇ ਤਾਂ ਹੋਰ ਉਹਨਾਂ ਦੀ ਜਿਹੜੀ ਸਿਹਤ ਹੈ ਸਹੀ ਹੋ ਜਾਣੀ ਸੀ।
ਜੀ, ਮੈਂ ਤੁਹਾਨੂੰ ਦੱਸਾਂ, ਜੇ ਤੁਹਾਡਾ ਥੋੜਾ ਜਿਹਾ ਵੀ ਪਤਾ ਹੁੰਦਾ ਨਾ ਸਾਨੂੰ ਵੀ ਇੰਨਾ ਬੰਦਾ ਹੈ, ਤਾਂ ਮੈਂ ਵੀ ਆਪਣੇ ਤੋਂ ਵੱਲੋਂ ਪੂਰਾ ਐਫਰਟ ਕਰਦਾ ਉਸ ਟਾਈਮ 'ਚ।
ਤੌਰ ਤੇ
ਇਨਸਾਨੀਅਤ ਤੌਰ ਤੇ ਪੂਰੀ ਆਪਾਂ ਨੇ ਹੈਲਪ ਕੀਤੀ ਸਾਡੇ ਤੋਂ ਜਿੰਨੀ ਹੋਈ ਹੈ, ਲੇਕਿਨ ਥੋੜਾ ਜਿਹਾ ਪਤਾ ਹੁੰਦਾ ਵੀ ਇੰਨੀ ਵੱਡੇ, ਜਾਂ ਜਿਹੜਾ ਉਹਨਾਂ ਦੇ ਨਾਲ ਬੰਦਾ ਸੀਗਾ ਉਹ ਵੀ ਤੁਹਾਨੂੰ ਆਇਡੈਂਟੀਫਾਈ ਕਰ ਦਿੰਦਾ ਨਾ ਵੀ ਇਹ ਬੰਦਾ ਉਹ ਹੈ, ਆਪਾਂ ਹੋਰ ਵੀ ਕੋਸ਼ਿਸ਼ ਕਰਦੇ ਉਹਨਾਂ ਨੂੰ ਜਲਦੀ ਜਲਦੀ ਪਹੁੰਚਾਉਣੇ ਹਸਪੀਟਲ ਕੇ।
ਤੁਹਾਡੀ ਵੀਡੀਓ ਦੇ ਨੀਚੇ ਤੁਸੀਂ ਕਹਿ ਰਹੇ ਕਮੈਂਟ ਬਹੁਤ ਆਏ ਲੋਕਾਂ ਦੇ ਨੈਗੇਟਿਵ ਕਿ ਇਹ ਬੰਦਾ ਬਹੁਤ ਤੇਜ਼ ਚਲਾਉਂਦਾ ਸੀ ਤਾਂ ਕਰਕੇ ਹੋਇਆ, ਇਹਨਾਂ ਨੂੰ ਨਾ ਤੁਸੀਂ ਹੱਲਾਸ਼ੇਰੀ ਦਿਓ ਇੱਦਾਂ ਦੀ।
जी, जिस टाइम मैंने देखो वीडियो डाली आके बना के, मेरा नॉर्मल लोकल चैनल है कालका पिंजौर हाईलाइट का, मैंने तो नॉर्मल एक लोगों को अवेयर करने के लिए डाली थी कि सांडों से अवेयर रहें थोड़ा सा।
तो जब मैंने वीडियो डाली तो बहुत लोगों के कमेंट आए हैं कि ये स्टंट कर ਰਹੇ ਸੀਗੇ, ਸਪੀਡ 'ਚ ਸੀਗੇ, ਵੀ ਬਿਲਕੁਲ ਵੀ ਐਸਾ ਨਹੀਂ ਥਾ। ਮੈਂ ਨਾਲ ਥਾ, ਮੇਰੇ ਅੱਖੋਂ ਦੇਖੀ ਚੀਜ਼ें ਹੈਗੀ, ਠੀਕ ਹੈ। ਪਿੱਛੇ ਖੱਡੇ ਸੀਗੇ, ਖੱਡੇ ਨੂੰ ਬਚਾਉਣ ਕਰਕੇ ਬਾਈ ਬਾਈਕ ਇੱਧਰ ਉੱਧਰ ਕਰਨੀ ਪੈਂਦੀ ਹੈ ਥੋੜ੍ਹੀ, ਤਾਂ ਇਹੋ ਜਿਹਾ ਕੁਛ ਨਹੀਂ ਸੀਗਾ ਵੀ ਬਿਲਕੁਲ ਵੀ ਬਾਈ ਨੋਰਮਲ ਸੀਗਾ, ਇੰਨੀ ਕੋਈ ਸਪੀਡ ਨਹੀਂ ਸੀਗੀ।
ਕੋਈ ਹੋਸ਼ ਨਹੀਂ ਸੀ ਉਸ ਸਮੇਂ?
ਉਸ ਟਾਈਮ ਕੋਈ ਹੋਸ਼ ਨਹੀਂ ਸੀਗਾ ਜੀ ਉਹਨਾਂ ਨੂੰ।
ਸੱਟ ਕਿੱਥੇ ਕਿੱਥੇ ਵੱਜੀ, ਤੁਸੀਂ ਦੇਖਿਆ ਹੋਣਾ ਮੌਕਾ?
ਸੱਟ ਜੀ ਨੂੰ ਸਾਰੀ ਗੁੰਮ ਚੋਟਾਂ ਲੱਗੀ ਨੇ।
ਖੂਨ ਖਾਨ ਨਿਕਲੇ ਸੀ?
ਉਸ ਟਾਈਮ ਕੁਛ ਨਹੀਂ ਥਾ ਜੀ, ਆਪਾਂ ਨੇ ਇੰਨਾ ਅੰਦਰ ਹੀ ਹੋਇਆ ਜੀ ਨੇ ਗੁੰਮ ਚੋਟ ਲੱਗੀ ਜੀ, ਇੰਨਾ ਉਹਨਾਂ ਦਾ ਪਤਾ ਨਹੀਂ ਲੱਗਿਆ।
ਗੁੰਮ ਸੱਟ ਸੀ, ਅੰਦਰ ਹੀ ਖੂਨ ਗਿਰਿਆ ਉਹਨਾਂ ਦੇ।
ਜਿਹੜਾ ਹੈਲਮਟ ਉਹਨਾਂ ਨੇ ਇਕਵਿਪਮੈਂਟ ਲਾਏ ਹੋਏ ਸੀਗੇ ਹੈਲਮਟ ਦੇ, ਜਹਾਂ ਤੱਕ ਮੇਰਾ ਆਈਡੀਆ ਉਹਨਾਂ ਇਕਵਿਪਮੈਂਟ ਕਰਕੇ ਹੀ ਉਹਨਾਂ ਦੇ ਮਾਈਂਡ 'ਚ ਜਿਹੜਾ ਆਇਆ ਡੈਮੇਜ, ਉਹਨਾਂ ਕਰਕੇ ਨਾ ਹੋਇਆ ਹੋਵੇ।
ਅੱਛਾ, ਉਹਨਾਂ ਨੂੰ ਪਹਿਲਾਂ ਲੈ ਕੇ ਕਿੱਥੇ ਗਏ ਤੁਸੀਂ? ਕਿਸ ਚੀਜ਼ 'ਚ ਲੈ ਗਏ ਹੋ? ਕੋਈ ਵਹੀਕਲ ਕਿਵੇਂ ਤੁਸੀਂ ਅਰੇਂਜ ਕੀਤਾ?
ਜੀ, ਆਪਾਂ ਨਾ ਉਹਦੇ ਸਾਹਮਣੇ ਤੋਂ ਕਾਰ ਜਾ ਰਹੀ ਸੀਗੀ, ਆਪਾਂ ਕਾਰ ਵਾਲਾ ਰੁਕਾ ਕੇ ਨਾਲ ਦੇ ਨਾਲ ਕਾਰ 'ਚ ਉਹਨੂੰ ਲਟਾ ਕੇ ਸਿੱਧਾ ਸ਼ੋਰੀ ਹਸਪੀਟਲ ਲੈ ਕੇ ਗਿਆ। ਮੈਂ ਪਿੱਛੇ ਪਿੱਛੇ ਆਪਣੀ ਬਾਈਕ ਵੀ ਲੈ ਕੇ ਗਿਆ ਉਸ ਟਾਈਮ। ਤਾਂ ਉੱਥੇ ਤਾਂ ਪਤਾ ਲੱਗਿਆ ਇੰਨੀ ਦੇਰ 'ਚ ਵੀ ਉਹਨਾਂ ਨੂੰ 6 ਸੈਕਟਰ ਲਈ ਰੈਫਰ ਕਰ ਦਿਆ ਗਿਆ।
ਹਸਪਤਾਲ ਵਾਲਿਆਂ ਨੇ, ਇੱਥੇ ਵਾਲਿਆਂ ਨੇ ਕੀ ਕਿਹਾ ਸੀ ਉਹਨਾਂ ਨੇ ਰੈਫਰ ਕਰਨ ਵਾਲੇ ਕੀ
ਉਹਨਾਂ ਨੇ ਉਸ ਟਾਈਮ ਕਿਹਾ ਜੀ ਕਿ ਕਿਆ ਨਾਮ ਹੈ, ਕੰਡੀਸ਼ਨ ਜ਼ਿਆਦਾ ਖਰਾਬ ਹੈ, ਤੁਸੀਂ ਇਹਨਾਂ ਨੂੰ ਬੜੇ ਹਸਪੀਟਲ ਲੈ ਜਾਓ ਕਿਤੇ।
ਠੀਕ ਹੈ, ਬਿਲਕੁਲ ਸਿਧਾਰਥ ਜੋ ਕਿ ਮੌਕੇ ਦੇ ਗਵਾਹ ਨੇ, ਜਿਨ੍ਹਾਂ ਨੇ ਪੂਰਾ ਹਾਦਸਾ ਵੇਖਿਆ ਹੈ, ਉਹੀ ਜਗ੍ਹਾ ਹੈ ਜਿਹਦੇ ਉੱਤੇ Rajvir Jawanda ਦਾ ਐਕਸੀਡੈਂਟ ਹੋਇਆ ਹੈ। ਨਹੀਂ ਪਤਾ ਸੀ ਕਿ ਰੋਜ਼ਾਨਾ ਦੀ ਤਰ੍ਹਾਂ ਇਸ ਤਰ੍ਹਾਂ ਉੱਤੇ ਜਾਂਦੇ ਹੋਏ ਇਸ ਤਰੀਕੇ ਦਾ ਹਾਦਸਾ ਵਾਪਰੇਗਾ। ਦੋ ਸਾਂਢ ਲੜੇ, ਜਿਸ ਤੋਂ ਬਾਅਦ ਜਾ ਕੇ ਇਹ ਹਾਦਸਾ ਵਾਪਰਿਆ। ਤਾਂ ਪੂਰੇ ਦੇਸ਼ ਭਰ ਤੋਂ ਹੁਣ ਅਰਦਾਸਾਂ ਹੋ ਰਹੀਆਂ ਨੇ, ਦੁਆਵਾਂ ਕੀਤੀਆਂ ਜਾ ਰਹੀਆਂ ਨੇ ਕਿ Rajvir Jawanda ਨੂੰ ਪਰਮਾਤਮਾ ਕਿਤੇ ਨਾ ਕਿਤੇ ਮੁੜ ਤੋਂ ਜ਼ਿੰਦਗੀ ਬਖਸ਼ੇ। ਪਰ ਲੋਕਾਂ ਵੱਲੋਂ ਅਨੇਕਾਂ ਤਰ੍ਹਾਂ ਦੀਆਂ ਖਬਰਾਂ ਚਲਾਈਆਂ ਗਈਆਂ ਕਿ ਹਿਮਾਚਲ ਦੇ ਵਿੱਚ ਹੋਇਆ, ਪਰ ਇਹ ਰੋਡ ਹੈ ਜਿਹੜਾ, ਇਹ ਰੋਡ ਹੈ ਪੰਜੌਰ ਤੋਂ ਨਾਲਾਗੜ੍ਹ ਰੋਡ, ਇਸ ਰੋਡ ਦੇ ਉੱਤੇ ਐਕਸੀਡੈਂਟ ਹੋਇਆ ਹੈ। ਤਾਂ ਪੂਰੀ ਸਥਿਤੀ ਅਸੀਂ ਮੌਕੇ ਦੇ ਗਵਾਹ ਤੋਂ ਤੁਹਾਨੂੰ ਸੁਣਾਈ ਹੈ। ਤੁਸੀਂ ਵੀ ਆਪਣੇ ਵਿਚਾਰ ਕਮੈਂਟ ਜ਼ਰੂਰ ਦਿਓ ਤਾਂ ਕਿ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚ ਸਕੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।